ਜੈ ਸ਼੍ਰੀ ਰਾਮ ਮੇਰੇ ਸਾਰੇ ਭਰਾਵਾਂ ਨੂੰ। ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਲੁਧਿਆਣੇ ਤੋਂ ਜਾ ਰਹੇ ਸੀਗੇ ਰਸਤੇ ਦੇ ਵਿੱਚ ਤੇ ਅਸੀਂ ਅਹ, ਸਾਨੂੰ ਆ ਗਿਆ ਬਾਥਰੂਮ। ਅਸੀਂ ਇੱਥੇ ਇੰਨੀ ਗੰਦੀ ਜਗ੍ਹਾ ਹੈ, ਅਸੀਂ ਸੋਚਿਆ ਚਲੋ ਇੱਥੇ ਕਰ ਲੈਂਦੇ ਹਾਂ, ਐਮਰਜੈਂਸੀ ਬਾਥਰੂਮ ਆ ਗਿਆ ਸੀਗਾ ਫੋਰਟਿਸ ਹਸਪੀਟਲ ਦੇ ਸਾਹਮਣੇ। ਤੇ ਸਾਨੂੰ ਦੇਖੋ ਇਹ ਕੀ ਦੇਖਣ ਨੂੰ ਮਿਲਿਆ ਹੈ ਕਿ ਸਾਡੇ ਸ਼੍ਰੀ ਰਾਮ ਭਗਵਾਨ ਜੀ ਦੀ ਤੇ ਹਨੂਮਾਨ ਜੀ ਦੀ ਬੇਅਦਬੀ ਕੀਤੀ ਹੋਈ ਹੈ, ਪੈਰਾਂ ਦੇ ਵਿੱਚ ਸਿੱਟੇ ਹੋਏ ਆ। ਦੇਖੋ ਫੋਟੋਆਂ, ਤੇ ਸਾਰੀਆਂ ਫੋਟੋਆਂ ਚੱਕ ਕੇ ਮੈਂ ਆਪਣੀ ਤੇ ਸਾਰੀਆਂ ਫੋਟੋਆਂ ਚੱਕ ਕੇ ਮੈਂ ਆਪਣੀ ਗੱਡੀ ਦੇ ਵਿੱਚ ਰੱਖੀਆਂ ਹੋਈਆਂ ਆ। ਦੇਖੋ, ਆ ਤੁਸੀਂ ਦੇਖ ਸਕਦੇ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਔਰ ਹਨੂਮਾਨ ਜੀ ਦੀ, ਸਾਡੇ ਜਿਹੜੇ ਬਜਰੰਗ ਬਲੀ ਹੈ, ਜਿਹੜੇ ਸਾਡੇ ਰੱਖਿਆ ਕਰਦੇ ਆ, ਉਹਨਾਂ ਦੀ ਫੋਟੋਆਂ ਨੂੰ ਇਹਨੀ ਪੈਰਾਂ ਦੇ ਵਿੱਚ ਰੋਲਿਆ ਹੋਇਆ ਹੈ। ਤੇ ਅਸੀਂ ਅਚਾਨਕ ਇੱਕੋ ਦਮ ਉਤਰ ਗਏ ਬਾਥਰੂਮ ਕਰਨ ਦੇ ਲਈ, ਕਿਉਂਕਿ ਇਹ ਗੰਦਾ ਇਲਾਕਾ ਸੀਗਾ। ਅਸੀਂ ਕਿਹਾ ਚਲੋ ਬਾਥਰੂਮ ਕਰ ਲੈਂਦੇ ਹਾਂ। ਤੇ ਫੋਰਟਿਸ ਹਸਪਤਾਲ ਦੇ ਸਾਹਮਣੇ ਇਹ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ। ਤੇ ਜੋ ਜੋ ਸਾ- ਮੇਰੇ ਪ੍ਰਭੂ ਜੀ ਦੀਆਂ ਫੋਟੋਆਂ ਸੀਗੀਆਂ, ਉਹ ਅਸੀਂ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖ ਲਈ। ਦੇਖੋ ਲੋਕਾਂ ਦੀ ਆ ਕਿਆ ਮਾੜੇ ਹਾਲ ਆ, ਇੰਨੇ ਮਾੜੇ ਦਿਨ ਆ ਗਏ ਯੂਜ਼ ਕਰਨ, ਕਿਸੇ ਦਾ ਫੰਕਸ਼ਨ ਸੀਗਾ ਇਹ ਐਕਚੁਅਲੀ। ਇਹ ਇਹਨਾਂ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ, ਆਹ ਚੀਜ਼ਾਂ ਫੋਟੋਆਂ ਸਿੱਟੀਆਂ ਹੋਈਆਂ ਇਹਨਾਂ ਦੀਆਂ। ਇਹ ਫੋਟੋਆਂ ਦੇ ਵਿੱਚ ਵੀ ਮੈਨੂੰ ਲੱਗਦਾ ਯੂਜ਼ ਕੀਤਾ ਹੋਇਆ ਇਹਨਾਂ ਨਾਲ। ਇਹ ਸਿਰਫ ਯੂਜ਼ ਕਰਦੇ ਸਾਡੇ ਪ੍ਰਭੂ ਸ਼੍ਰੀ ਰਾਮ ਔਰ ਹਨੂਮਾਨ ਜੀ ਨੂੰ ਤੇ ਬਾਅਦ ਦੇ ਵਿੱਚ ਏਦਾਂ ਬੇਅਦਬੀ ਕਰਦੇ ਪੈਰਾਂ ਦੇ ਵਿੱਚ। ਅਸੀਂ ਤਾਂ ਚਲੋ ਆਪਣੇ ਭਗਵਾਨ ਨੂੰ ਆਪਣੀ ਗੱਡੀ ਦੇ ਵਿੱਚ ਰੱਖ ਲਿਆ। ਇਹ ਤਾਂ ਮੈਨੂੰ ਲੱਗਦਾ ਸਾਡੇ ਮਹਾਰਾਜ ਜੀ ਨੇ ਸਾਨੂੰ ਰੋਕਿਆ ਇਸੇ ਕਰਕੇ ਤਾਂ ਵੀ ਮੇਰੀਆਂ ਫੋਟੋਆਂ ਪੈਰਾਂ ਦੇ ਵਿੱਚ ਰੋਲੀਆਂ ਪਈਆਂ। ਮੇਰੇ ਭਰਾਵੋ, ਇਹ ਠੀਕ ਨਹੀਂ ਤੁਹਾਡੇ ਲਈ। ਜੈ ਸ਼੍ਰੀ ਰਾਮ। ਆ ਤੁਸੀਂ ਦੇਖ ਸਕਦੇ ਜੀ ਇੱਥੇ ਹਨੂਮਾਨ ਜੀ ਦੀ, ਸਾਡੇ ਸ਼੍ਰੀ ਹਨੂਮਾਨ ਜੀ ਸਨਾਤਨ ਧਰਮ ਦੇ ਸਾਡੇ ਬਜਰੰਗ ਬਲੀ ਜੀ ਜਿਹੜੇ ਆ, ਉਹਨਾਂ ਦੀਆਂ ਫੋਟੋਆਂ ਇੱਥੇ ਪੈਰਾਂ 'ਚ ਸਿੱਟੀਆਂ ਹੋਈਆਂ ਨੇ ਫੋਰਟਿਸ ਹਸਪਤਾਲ ਦੇ ਸਾਹਮਣੇ। ਅਸੀਂ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖੇ ਆ। ਆ ਤੁਸੀਂ ਦੇਖ ਸਕਦੇ ਆਪਣੀ ਅੱਖਾਂ ਨਾਲ, ਅਸੀਂ ਹੁਣੇ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖਿਆ। ਦੇਖੋ ਸਾਡੇ ਮਹਾਰਾਜ ਬਜਰੰਗ ਬਲੀ ਜੀ ਦੀ ਫੋਟੋ ਨੂੰ ਪੈਰਾਂ 'ਚ ਸਿੱਟਿਆ ਹੋਇਆ ਨੇ ਕੁੱਤੇ। ਬਜਰੰਗ ਬਲੀ ਜੀ ਜਿਹੜੇ ਆ, ਉਹਨਾਂ ਦੀਆਂ ਫੋਟੋਆਂ ਇੱਥੇ ਪੈਰਾਂ 'ਚ ਸਿੱਟੀਆਂ ਹੋਈਆਂ ਨੇ ਫੋਰਟਿਸ ਹਸਪਤਾਲ ਦੇ ਸਾਹਮਣੇ। ਅਸੀਂ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖੇ ਆ। ਆ ਤੁਸੀਂ ਦੇਖ ਸਕਦੇ ਆਪਣੀ ਅੱਖਾਂ ਨਾਲ, ਅਸੀਂ ਹੁਣੇ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖਿਆ। ਦੇਖੋ ਸਾਡੇ ਮਹਾਰਾਜ ਬਜਰੰਗ ਬਲੀ ਜੀ ਦੀ ਫੋਟੋ ਨੂੰ ਪੈਰਾਂ 'ਚ ਸਿੱਟਿਆ ਹੋਇਆ ਨੇ ਕੁੱਤੇ ਹਰਾਮ ਜਦੇ ਲੋਕਾਂ ਨੇ ਇੱਥੇ ਦੇ ਚੱਕਿਆ। ਦੇਖੋ ਇੱਥੇ ਸਿੱਟਿਆ ਹੋਇਆ, ਦੇਖੋ ਆ ਤੁਸੀਂ ਦੇਖ ਸਕਦੇ। ਆ ਦੇਖੋ ਫੋਰਟਿਸ ਹਸਪਤਾਲ ਦੇ ਸਾਹਮਣੇ, ਆ ਤੁਸੀਂ ਚੈੱਕ ਕਰ ਸਕਦੇ। ਆ ਦੇਖੋ ਜੀ, ਇਹ ਚੱਕ ਕੇ ਆਪਣੀ ਗੱਡੀ 'ਚ ਹੁਣ ਰੱਖਿਆ। ਫੁੱਦੂ ਲੋਕ ਨੇ ਉਹ ਜਿਹੜੇ ਸਾਡੇ ਮਹਾਵੀਰ ਜੀ ਨੂੰ ਪੈਰਾਂ 'ਚ ਰੋਲਣੇ ਨੇ। ਬਜਰੰਗ ਬਲੀ ਜੀ ਜਿਹੜੇ ਆ, ਉਹਨਾਂ ਦੀਆਂ ਫੋਟੋਆਂ ਇੱਥੇ ਪੈਰਾਂ 'ਚ ਸਿੱਟੀਆਂ ਹੋਈਆਂ ਨੇ ਫੋਰਟਿਸ ਹਸਪਤਾਲ ਦੇ ਸਾਹਮਣੇ। ਅਸੀਂ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖੇ ਆ। ਆ ਤੁਸੀਂ ਦੇਖ ਸਕਦੇ ਆਪਣੀ ਅੱਖਾਂ ਨਾਲ, ਅਸੀਂ ਹੁਣੇ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖਿਆ। ਦੇਖੋ ਸਾਡੇ ਮਹਾਰਾਜ ਬਜਰੰਗ ਬਲੀ ਜੀ ਦੀ ਫੋਟੋ ਨੂੰ ਪੈਰਾਂ 'ਚ ਸਿੱਟਿਆ ਹੋਇਆ ਨੇ ਕੁੱਤੇ ਹਰਾਮ ਜਦੇ ਲੋਕਾਂ ਨੇ ਇੱਥੇ ਦੇ ਚੱਕਿਆ। ਦੇਖੋ ਇੱਥੇ ਸਿੱਟਿਆ ਹੋਇਆ, ਦੇਖੋ ਆ ਤੁਸੀਂ ਦੇਖ ਸਕਦੇ। ਆ ਦੇਖੋ ਫੋਰਟਿਸ ਹਸਪਤਾਲ ਦੇ ਸਾਹਮਣੇ, ਆ ਤੁਸੀਂ ਚੈੱਕ ਕਰ ਸਕਦੇ। ਆ ਦੇਖੋ ਜੀ, ਇਹ ਚੱਕ ਕੇ ਆਪਣੀ ਗੱਡੀ 'ਚ ਹੁਣ ਰੱਖਿਆ।
ਹਿੰਦੂ ਲੋਕ ਨੇ ਉਹ ਜਿਹੜੇ ਸਾਡੇ ਮਹਾਵੀਰ ਜੀ ਨੂੰ ਪੈਰਾਂ 'ਚ ਰੋਲਨੇ ਨੇ।